ਨਿਹਾਲ ਸਿੰਘ ਵਾਲਾ ਪੁਲਿਸ ਨੂੰ ਇੱਕ ਮੁਖਬਰ ਦੀ ਇਤਲਾਹ ਤੇ ਤੇ ਅਮ, ਅਮ, ਆਪਣੇ ਦਿਲਪ੍ਰੀਤ ਸਿੰਘ ਸਨ of Narayan Singh ਵਾਸੀ ਨਿਹਾਲ ਸਿੰਘ ਵਾਲਾ ਤੇ ਗੁਰਦੀਪ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਰਸੀਲਪੁਰ ਰਸੂਲਪੁਰ ਜ਼ਿਲ੍ਹਾ ਲੁਧਿਆਣਾ, ਇਹਨਾਂ ਪਾਸੋਂ ਜਿਹੜਾ ਅ, ਤਿੰਨ ਸੌ ਪੰਦਰਾਂ ਬੋਰ ਅ, ਕੱਟਾ, ਦੇਸੀ ਕੱਟਾ ਤੇ ਇੱਕ ਜਿੰਦਾ ਰੌਂਦ ਤਿੰਨ ਸੌ ਪੰਦਰਾਂ ਬੋਰ ਅ, ਬਰਾਮਦ ਹੋਇਆ ਹੈ। ਤੇ ਇਹ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਇੱਕ ਸੌ ਇਕਹੱਤਰ ਬਟਾ ਪੱਚੀ ਆਰਮਜ਼ ਐਕਟ ਦਾ ਅਸੀਂ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕਰੀ ਹੈ ਤੇ ਅਸੀਂ ਇਹਨਾਂ ਦਾ ਜਿਹੜਾ ਮਾਨਯੋਗ ਅਦਾਲਤ ਵਿੱਚ ਅ, ਪੇਸ਼ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਵੀ ਲਵਾਂਗੇ ਤੇ ਇਹਨਾਂ ਦੀ ਪੁੱਛਗਿੱਛ ਕਰਾਂਗੇ।
ਸਰ, ਇਹਨਾਂ ਤੇ ਕੋਈ ਹੋਰ ਵੀ ਮਾਮਲਾ ਦਰਜ ਹੈ?
ਹਾਂਜੀ, ਜਿਹੜਾ ਦਿਲਪ੍ਰੀਤ ਸਿੰਘ ਹੈ, ਅ, ਇਹਦੇ ਉੱਪਰ ਪੰਜ ਮੁਕੱਦਮੇ ਪਹਿਲਾਂ ਦਰਜ ਨੇ। ਅ, ਮੁਕੱਦਮਾ ਨੰਬਰ ਇੱਕ ਸੌ ਪੈਂਹਠ, ਇੱਕ ਸੌ ਉੱਨੀ ਤੇ ਇੱਕ ਸੌ ਪੈਂਹਠ ਹੈ ਜਿਹੜਾ ਨਿਹਾਲ ਸਿੰਘ ਵਾਲੇ ਦਰਜ ਹੈ ਤੇ ਇੱਕ ਸੌ ਉੱਨੀ ਹੈ ਜਿਹੜਾ ਇਹ ਚੋਰੀ ਦਾ, ਇਹ ਜਗਰਾਉਂ ਹੈ ਤੇ ਇੱਕ ਮੁਕੱਦਮਾ ਇੱਕ ਸੌ ਅਠਵੰਜਾ ਨੰਬਰ ਹੈ, ਇਹ ਨਿਹਾਲ ਸਿੰਘ ਵਾਲੇ ਹੈ ਤੇ ਮੁਕੱਦਮਾ ਨੰਬਰ ਉਨਾਸੀ ਹੈ, ਇਹ ਅਸਲਾ ਐਕਟ ਦਾ ਜਿਹੜਾ ਇਹ ਮਹਿਣੇ ਦਰਜ ਹੈ ਤੇ ਇੱਕ ਅ, ਹੁਣੇ ਆਪਣੇ ਥੋੜ੍ਹੇ ਦਿਨ ਹੋਏ ਨੇ ਮੁਕੱਦਮਾ ਨੰਬਰ ਇੱਕ ਸੌ ਅੱਠ ਥਾਣਾ ਬੱਧਨੀ ਕਲਾਂ ਦਰਜ ਹੋਇਆ, ਇਹ ਵੀ ਅਸਲਾ ਐਕਟ ਦਾ ਹੋਇਆ ਤੇ ਜਿਹੜਾ ਗੁਰਦੀਪ ਸਿੰਘ ਹੈ ਇਹਦੇ ਖਿਲਾਫ ਵੀ ਅ, ਇੱਕ ਸੌ ਉੱਨੀ ਬਟਾ ਚੌਵੀ ਪਰਚਾ ਦਰਜ ਹੈ ਅ, ਚੋਰੀ ਦਾ। ਇਹ ਹੈਗਾ ਆਪਣੇ ਸਿਟੀ ਜਗਰਾਉਂ, ਇਹੀ ਇਹਨਾਂ ਦੇ ਖਿਲਾਫ ਦਰਜ ਨੇ।
ਫੋਨ ਘੁਮਾਓ, ਘਰ ਬੈਠੇ ਪੀਜ਼ਾ ਖਾਓ। ਹੁਣ ਬਾਗਾ ਪੁਰਾਣਾ ਵਿੱਚ ਵੀ ਖੁੱਲ ਗਿਆ ਹੈ ਅਰਮਾਨ ਪੀਜ਼ਾ। ਜੀ ਹਾਂ, ਨਿਹਾਲ ਸਿੰਘ ਵਾਲਾ ਤੋਂ ਬਾਅਦ ਹੁਣ ਤੁਹਾਡੇ ਸ਼ਹਿਰ ਵਿੱਚ ਤੁਹਾਡਾ ਆਪਣਾ ਅਰਮਾਨ ਪੀਜ਼ਾ।